ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਵਿੱਚ। ਤੇ ਕੱਲ ਮਲੇਰਕੋਟਲੇ ਜਾਂਦੇ ਜਾਂਦੇ ਰਹਿ ਗਏ ਤੀ ਜੀ, ਅੱਜ ਫੇਰ ਚੱਲੇ ਮਲੇਰਕੋਟਲੇ ਨੂੰ। ਇਹ ਨਹੀਂ ਪਤਾ ਵੀ ਪਹੁੰਚਾਂਗੇ ਜਾਂ ਰਾਹ 'ਚੋਂ ਫੇਰ ਮੁੜਾਂਗੇ। ਕੱਲ ਰਾਹ 'ਚੋਂ ਮੁੜਿਆ ਤੀ। ਤੇ ਆ ਬੰਦੇ ਆਪਣੇ ਨਾਲ ਚਾਰੇ ਜਾ ਰਹੇ ਨੇ, ਕੱਲ ਵੀ ਇਹੀ ਚਾਰ ਤੀ। ਇਹਨਾਂ ਨੂੰ ਕੱਲ ਮੈਂ ਕਈ ਪਿੰਡ ਘੁਮਾ ਕੇ ਲੈ ਕੇ ਆਇਆ, ਫਿਰ ਮੁੜਦਾ ਹੋਇਆ।
ਸਲਾਣਾ, ਘਟੀਂਡ, ਆਪਦੀ ਸਾਲੀ ਨੂੰ ਪਿੰਡ ਦਿਖਾਉਂਦਾ ਫਿਰੀ ਗਿਆ ਕੱਲ।
ਰਾਜੇਵਾਲ ਤੋਂ ਪਹਿਲਾਂ ਫਿਰ ਰੋਹਣੋ, ਫਿਰ ਰਾਜੇਵਾਲ, ਫਿਰ ਕਲਾਲ ਮਾਜਰਾ, ਫਿਰ ਘਟੀਂਡ, ਫਿਰ ਸਲਾਣਾ। ਸਲਾਣੇ ਤੋਂ ਬਾਅਦ ਆ ਕੇ ਫਿਰ ਰਤਨ ਪਾਲੋ, ਰਤਨ ਪਾਲੋ, ਫਿਰ ਉਹ ਤੇ ਚਲੋ ਜੀ ਚੱਲਦੇ ਆ ਹੁਣ, ਦੇਖਦੇ ਆ ਜੇ ਪਹੁੰਚ ਗਏ ਤਾਂ ਮਲੇਰਕੋਟਲਾ ਦਿਖਾ ਦਾਂਗੇ, ਨਹੀਂ ਫਿਰ ਰਾਹ 'ਚੋਂ ਦਿਖਾ ਦਾਂਗੇ ਕੁਛ। ਧੁੰਦ ਬਹੁਤ ਆ ਜੀ। ਫਾਈਨਲੀ ਪਹੁੰਚ ਗਏ ਮਲੇਰਕੋਟਲੇ। ਮਲੇਰਕੋਟਲੇ ਅੱਜ ਧੁੰਦ ਤੀ ਫਿਲਹਾਲ ਤੇ, ਪਰ ਫੇਰ ਵੀ ਪਾਰਕਿੰਗ ਫੁੱਲ ਹੋ ਗਈ। ਬੰਦੇ ਸਾਡੇ ਪਹਿਲਾਂ ਹੀ ਉੱਤਰ ਕੇ ਕਹਿੰਦੇ ਪਾਰਕਿੰਗ 'ਚ ਗੱਡੀ ਲਾ ਕੇ ਆ ਜਾਓ, ਪਾਰਕਿੰਗ 'ਚ ਗੱਡੀ ਲੱਗੀ ਨਹੀਂ। ਅਸੀਂ ਇੱਧਰ ਬਾਹਰ ਆ ਕੇ ਪੁਲ ਥੱਲੇ ਲਾਈ ਆ ਗੱਡੀ ਤੇ ਹੁਣ ਜਾਂਦੇ ਆ ਜੀ ਆਪਣੇ ਬੰਦਿਆਂ ਕੋਲ ਨੂੰ, ਦੇਖਦੇ ਆ ਕੀ ਦੇਖਦੇ ਨੇ ਉਹ। ਮਿਲਦੇ ਆ ਫਿਰ ਹੁਣ ਅੱਗੇ ਜਾ ਕੇ ਤੁਹਾਨੂੰ। 99 ਸਟੋਰ ਚੋਂ ਕਰਨ ਲੱਗੇ ਆ ਅਸੀਂ ਸ਼ਾਪਿੰਗ। ਵੈਸੇ ਇਹ 99 ਦੇ ਨਹੀਂ ਹੈਗੇ, ਤੁਹਾਨੂੰ ਦੱਸ ਦਈਏ, ਇਹ ਸਾਰੇ 800-900 ਤੋਂ ਉੱਤੇ ਵਾਲੇ ਨੇ। ਹੁਣ ਦੇਖਦੇ ਆ ਕਿਹੜਾ ਲਈਏ ਆਪਾਂ, ਇਹਨਾਂ ਚੋਂ ਸਿਲੈਕਟ ਕਰਨੇ ਨੇ, ਸਾਰੇ ਸਿਲੈਕਟ ਨੇ ਵੈਸੇ ਤਾਂ। ਹਾਂ ਵੀ ਦੱਸ।
ਮੰਮੀ ਦੇਖਣ ਨਹੀਂ ਦੱਸੋ।
ਤੇ ਚਲੋ ਦੇਖਦੇ ਆ ਕੀ ਲਈਏ।
ਤਾਂ ਦੋ ਵਧੀਆ ਲੱਗੇ ਨੇ, ਇਹਨਾਂ ਦਾ ਦੇਖ ਲਓ, ਉਹ ਫਿਰ ਲੈ ਲਾਂਗੇ ਇਹਨਾਂ ਦਾ।
ਜੀ 99 ਸਟੋਰ ਚੋਂ ਲੈ ਕੇ ਸਮਾਨ ਮਹਿੰਗਾ, ਹਜ਼ਾਰ ਹਜ਼ਾਰ ਦੇ ਲੈ ਕੇ ਫੁੱਲ ਗੱਡੀ 'ਚ ਰੱਖੇ ਜਾਂਦੇ।
ਫੁੱਲ ਫੁੱਲ ਤਾਂ ਇਹਨਾਂ ਦੇ
ਤੇ ਹੁਣ ਆ ਗਏ ਅਸੀਂ ਚਮੜਾ ਬਾਜ਼ਾਰ 'ਚ ਮਲੇਰਕੋਟਲਾ ਦੇ 'ਚ। ਇਹਨਾਂ ਨੂੰ ਫੇਰ ਇੱਧਰ ਫੁੱਲ ਦੀਗੇ। ਦੇਖੋ ਖਿੱਚ ਦਾ ਕੇਂਦਰ। ਤੇ ਚਲੋ ਜੀ ਚੱਲੇ ਹੁਣ, ਦੇਖਦੇ ਆਂ ਕੀ ਲੈਂਦੇ ਨੇ ਹੁਣ ਇੱਥੋਂ। ਤੇ ਦੂਆ ਸਮਾਨ ਜਿਹੜਾ ਲੈ ਕੇ ਗੱਡੀ 'ਚ ਰੱਖ ਕੇ ਆਏ ਉਹ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ, ਘਰੇ ਜਾ ਕੇ ਦਿਖਾਉਂਦੇ ਆ ਸੱਚ। ਭਾਈ ਉਹ ਦੁਕਾਨ 'ਚੋਂ ਵੀ ਨਿਕਲਿਆ ਆ, ਲੈ ਲੈ ਬੂਟੇ, ਘਰੇ ਜਾ ਕੇ ਦਿਖਾਵਾਂਗੇ ਤੁਹਾਨੂੰ। ਆ ਵੀ ਲੈ ਲੈ ਤੇ ਕੁਝ ਹੋਰ ਨੇ। ਆ ਜਾਂਦੀ ਆ ਹੁਣ ਟੀਮ ਆਪਣੀ ਲਾਈਨ ਬਣਾਈ। ਇਹ ਆ ਜੀ ਮਲੇਰਕੋਟਲੇ ਦਾ ਚਮੜਾ ਬਾਜ਼ਾਰ। ਤੇ ਆਹ ਦੁਕਾਨ ਆ ਗਈ ਜੁੱਤੀ ਵਾਲੀ, ਇਹਦੀ ਵੀ ਆਪਾਂ ਬਹੁਤ ਵਾਰ ਵੀਡੀਓ ਬਣਾਉਂਦੇ ਹੁੰਦੇ ਆ। ਤੇ ਆ ਜੁੱਤੀ ਵਾਲੀ ਦੁਕਾਨ ਆ। ਉਹ ਵੀਰਾ, ਹੋਰ ਵੀਰੇ ਕਾਇਮ ਹੋ ਜੀ? ਤੇ ਇੱਧਰ ਚਮੜਾ ਬਾਜ਼ਾਰੀ ਮਲੇਰਕੋਟਲੇ ਦਾ। ਮੰਮੀ ਦੇ ਲੱਗ ਗਏ ਅੱਜ ਪੈਸੇ ਜ਼ਿਆਦੇ। ਮੰਮੀ ਕਿੰਨੇ ਕੁ ਲੱਗ ਗਏ? 5000। ਵਾਹ ਵੀ ਵਾਹ।
ਖਿੱਚਦਾ ਕੰਮ ਮੰਮੀ ਨੇ।
ਆ ਲਏ ਨੇ ਬੂਟੇ ਆਪਾਂ, ਤੇ ਘਰੇ ਜਾ ਕੇ ਪਤਾ ਲੱਗੂ ਇਹ ਕਿਹੜੇ ਕਿਹਦੇ ਨੇ। ਹੁਣ ਆਪਾਂ ਮਲੇਰਕੋਟਲੇ ਦੇ ਚਮੜਾ ਬਾਜ਼ਾਰ ਤੇ ਦੋ ਬੰਦੇ ਆਪਣੇ ਗਾਹਾਂ ਭੇਜਤੇ ਆਪਾਂ ਲੈਣ ਸਮਾਨ, ਤੇ ਇੱਕ ਬੰਦਾ ਅੰਦਰ ਗਿਆ ਹੋਇਆ, ਆਪਾਂ ਚੱਲਦੇ ਹਾਂ ਹੁਣ ਅੱਗੇ। ਮਲੇਰਕੋਟਲੇ ਦੇ ਬਾਜ਼ਾਰ 'ਚ ਅਸੀਂ ਤਾਂ ਬੈਠੇ ਆ, ਦੋਏ ਨਣਦ ਭਰਜਾਈ ਉਹ ਸ਼ਾਪਿੰਗ ਕਰਦੀਆਂ ਨੇ। ਆ ਵੀ ਕੁੜੀ ਬੈਠੀ ਆ, ਆ ਵੀ ਮਾਤਾ ਬੈਠੀ ਆ, ਆ ਦੋਏ ਫਿਰਦੀਆਂ ਨੇ ਸ਼ਾਪਿੰਗ ਕਰਦੀਆਂ।
ਨਹੀਂ, ਉਹ ਜਿਹੜਾ ਥੋੜਾ ਜਿਹਾ ਲਿਆ ਸੀ ਮੈਂ ਇਹਦੇ ਵਿੱਚ ਪਾਤਾ ਹਾਂ।
ਤੇ ਇਹ ਹੋਲਸੇਲ ਦੁਕਾਨ ਤੇ ਆਏ ਹੋਏ ਆ, ਫੇਰ ਇਹਨਾਂ ਨੇ ਫੇਰ ਉਰੋਂ ਪਤਾ ਨਹੀਂ ਕਿੰਨਾ ਕੁ ਸਮਾਨ ਲੈ ਲਿਆ। ਘਰੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਸਾਰਾ ਹੀ। ਹੁਣ ਚਲੋ ਚੱਲੀਏ।
ਸਾਡੀਆਂ ਤਾਂ ਧੂਈਆਂ ਦੁਖ ਗਈਆਂ ਜੀ, ਉਹ ਪੈਸੇ ਲਾਉਂਦੀਆਂ ਨੇ ਥੱਕਦੀਆਂ, ਉਹਨਾਂ ਨੂੰ ਚਾਹੇ 10,000 ਦਾ ਸਮਾਨ ਹੋਰ ਲੈ ਦਿਓ, ਉਹ ਫਿਰ ਨੂੰ ਨਣਦ ਭਰਜਾਈ ਤੱਕੜੀਆਂ ਨੇ।
ਤੇ ਚਲੋ ਘਰੇ ਜਾ ਕੇ ਦਿਖਾਵਾਂਗੇ ਸਮਾਨ ਹੁਣ ਤੁਹਾਨੂੰ।
ਪੈਸੇ ਮੰਮੀ ਤੋਂ ਲੈਣੇ ਨੇ।
ਤੁਹਾਡਾ ਫੋਨ ਦਿਓ, ਉਹ ਲੰਘ ਜਾਣ ਤੋਂ ਸਾਈਡ ਹੋ ਜਾਓ।
ਉਸਤਾਦ ਜੀ ਲੈਸਾਂ ਲੈ ਰਹੇ ਨੇ,
ਖਾਲੀ ਹੋ ਗਿਆ ਬਟੂਆ ਖਾਲੀ।
ਵਰਲਡ ਆਫ ਫੈਸ਼ਨ ਬੁਟੀਕ ਵਾਲੇ।
ਇੱਕ ਕਰਿਓ, ਮੇਰੀ ਚੁੰਨੀ ਦੇ ਵਿੱਚ ਲੈਸ ਲਾ ਕੇ ਉਹਨੂੰ ਹੈਵੀ ਕਰ ਦਿਓ ਜੀ।
ਇਹ ਭਾਈ ਲੈਸਾਂ ਦੀ ਹੋਲਸੇਲ ਦੀ ਦੁਕਾਨ,
ਮੈਂ ਉਹੀ ਕਹਿੰਦੀ ਆ ਵੀ ਉਹ ਕਿਹੜੇ ਰੰਗ ਦੀ? ਗੋਲਡਨ ਹੀ ਲੈਣੀ ਹੈ?
ਹਰ ਤਰ੍ਹਾਂ ਦੀ ਲੈਸ ਇੱਥੇ ਤੁਹਾਨੂੰ ਮਿਲ ਜਾਣੀ ਆ ਹੋਲਸੇਲ 'ਚ
ਹਾਂਜੀ, ਦੇਖ ਲੈ ਕੋਈ ਡਿਜ਼ਾਈਨ
ਸਸਤੇ ਰੇਟ। ਆ ਦੇਖੋ ਹਰ ਇੱਕ ਤਰ੍ਹਾਂ ਦੀ ਲੈਸ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ।
ਮੈਂ ਦਿਖਾਉਂਦੀ ਆ ਜੀ ਮੰਮੀ। ਪਾਈਪਿੰਗ ਤਾਂ ਤੁਹਾਡੇ ਵੀ ਆਹੀ ਨਿਕਲ ਜਾਣੀ ਆ ਸਾਰੇ।
ਤੇ ਆਹ ਦੇਖੋ ਇੱਧਰ ਆ ਲੈਸ ਵਾਲਾ ਭਾਈ ਫਿਰਦਾ।
ਨਾ ਭਾਈ ਦੀ ਨਿਕਲ ਜਾਣੀ।
ਬਾਈ ਵਧੀਆ ਲੈਸ ਦਿਖਾਓ ਭਾਈ, ਹੈ ਭਾਈ ਹੈ ਵਧੀਆ ਲੈਸ ਦਿਖਾਓ ਵੀ ਕੋਈ।
ਹਾਂਜੀ। ਥੋੜੀ ਵਧੀਆ ਜਿਹੀ ਦਿਖਾ ਦਿਓ।
ਆ ਦੇਖੋ ਇੱਧਰ ਹੋਰ ਕਰ ਰਹੇ ਨੇ ਸਿਲੈਕਟ,
ਹਾਂ, ਤੂੰ ਦੇਖ ਤੇਰੇ ਦੁਪੱਟੇ ਨੂੰ ਕਿਹੜੀ ਸੋਹਣੀ ਲੱਗਦੀ ਹੈ ਤੈਨੂੰ। ਆਹ ਲਵਾ ਮੰਮੀ ਮੈਂ ਆਪਣੇ ਦੁਪੱਟੇ ਨੂੰ।
ਦੇਖ ਦੇ, ਦੁਪੱਟੇ ਨੂੰ ਤਾਂ ਤੇਰੇ ਹੀ ਲੱਗੂ।
ਹਾਂਜੀ, ਮੈਂ ਆਪਣੇ ਨੂੰ ਪੁੱਛਦੀ ਹਾਂ ਜੀ।
ਮੈਂ ਕਹਿੰਦਾ ਲੀਰ ਲਵਾਉਂ ਫਿਰ।
ਜੇ ਬਚ ਗਈ ਜੀ ਫੇਰ ਨਹੀਂ ਤਾਂ ਦੀਦੀ ਦੇ ਕੰਮ ਆਜੂ ਬੁਟੀਕ ਤੇ, ਹਨਾ ਦੀਦੀ?
ਤੇ ਦੇਖਦੇ ਆ ਜੀ ਕਿਹੜੀ ਲੈਂਦੇ ਨੇ ਹੁਣ ਇਹ, ਫੇਰ ਦਿਖਾਉਂਦੇ ਆ ਤੁਹਾਨੂੰ, ਘਰੇ ਜਾ ਕੇ ਦਿਖਾਵਾਂਗੇ।
ਲੀਰ ਉੱਤੇ ਦੀ ਕੱਢ ਕੇ।
ਆਪਾਂ ਤਾਂ ਪਹੁੰਚ ਗਏ ਸਰਹੱਦੀ ਗੇਟ, ਹੋ ਗਏ ਤੀ ਆਪਾਂ ਆ ਗਏ ਸਰਹੱਦੀ ਗੇਟ ਪਹੁੰਚ ਗਏ, ਪਤਾ ਨਹੀਂ ਕਿਹੜੀ ਬੀਹੀ ਵੜ ਕੇ ਬਾਕੀ ਬੰਦੇ ਪਿੱਛੇ ਹੀ ਨੇ। ਆਹ ਬੰਦਾ ਨਾਲ ਆਪਣੇ, ਬਾਕੀ ਇੱਧਰੋਂ ਆਉਣਗੇ ਤੇ ਦੇਖਦੇ ਆ ਕਿੱਧਰ ਦੀ ਆਉਂਦੇ ਨੇ ਉਹ। ਕੁਛ ਸਮਾਨ ਲੈਣੋਂ ਰਹਿੰਦਾ ਸੀ, ਉਹ ਸਭ ਤੋਂ ਮੂਹਰੇ ਹੋ ਗਏ ਸੀ। ਤੇ ਚਲੋ ਦੇਖਦੇ ਆ ਹੁਣ। ਬਾਜ਼ਾਰ ਘੁੰਮ ਕੇ ਮਸਾਂ ਬੰਦੇ ਆਪਣੇ ਆਏ ਨੇ, ਹੁਣ ਖਾਣ ਪੀਣ ਲੱਗੇ ਆ ਆਪਾਂ। ਆਹ ਦੋ ਬੰਦੇ ਨਹੀਂ ਕੁਛ ਖਾਂਦੇ,
ਮੈਂ ਭਾਈ ਕੁਛ ਨਹੀਂ ਖਾਂਦੀ ਆ, ਇਹਨਾਂ ਨੇ ਲੈ ਲਈ ਪਲੇਟ ਪਲੇਟ ਕਰਾ ਲਈ। ਅਸੀਂ ਕਿਹਾ ਅਸੀਂ ਨਹੀਂ ਸ਼ਹਿਰ ਦਾ ਖਾਣਾ।
ਉਹ ਬੰਦਾ ਖਾਣ ਲੱਗਿਆ ਆ। ਜੀ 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 ਜੀ।
ਇਹਨਾਂ ਦੀ ਆਉਂਦੀ ਆ ਖਾਣਾ ਇਹਨਾਂ ਨੇ ਤੇ ਐ ਨਾ ਕਹਿ ਦੇ ਵੀ ਉਹਨੇ ਖਾਧਾ ਨਹੀਂ।
ਹਾਂ, ਇਹਨਾਂ ਨੇ ਸਪੈਸ਼ਲ ਚੀਜ਼ ਮੰਗਾਈ ਆ ਤਾਂ ਲੇਟ ਹੁੰਦੀ ਆ।
ਨਹੀਂ ਨਹੀਂ, ਹੁਣ ਅਗਲੇ ਕਹਿੰਦੇ ਸਾਡੇ ਤਾਂ ਬੱਸ ਕਰਾ, ਸਾਡੇ ਤਾਂ ਖਾਣ ਦੀ ਹਿੰਮਤ ਵੀ ਨਹੀਂ ਸਾਡੇ 'ਚ।
ਸਹੀ ਗੱਲ ਆ। ਮੈਂ ਤਾਂ ਬਸ
ਨਹੀਂ, ਆਹ ਦੇਖੋ, ਆ ਹੈਗਾ ਮੇਰੇ ਕੋਲ। ਮੈਂ ਟੇਸਟ ਦੇਖ ਲਿਆ, ਇੱਕ ਮੈਂ ਖਾ ਜਾਣਾ, ਪੰਜ ਤਾਂ ਤੁਹਾਨੂੰ ਮਿਲੇ ਨੇ।
ਫੇਰ ਕੀ ਆ, ਵਧੀਆ ਨੇ।
ਚਲੋ ਜੀ, ਖਾ ਕੇ ਫੇਰ ਮਿਲਦੇ ਆ। ਪਹਿਲਾਂ ਕਰਕੇ ਵਿਹਲੀ ਜੇ ਆ, ਦੋ ਬੰਦੇ ਲੱਗੇ ਨੇ, ਆ ਬੰਦਾ ਜਾ ਕੇ ਹੋਰ ਪਲੇਟ 'ਚ ਵੀ ਲੱਗ ਗਿਆ। ਸਾਨੂੰ ਭਾਈ ਪਹਿਲਾਂ ਵਿਹਲੀ ਕਰਤਾ। ਆ ਲੱਗੇ ਹੋਏ ਨੇ ਹੁਣ ਦੋਵੇਂ ਬੰਦੇ ਖਾਣ ਪੀਣ ਚਾਟ ਪਾਪੜੀ।
ਮੇਰੀ ਕੱਲੀ ਦੀ ਨਹੀਂ ਹੈਗੀ ਜੀ, ਇਹ ਅਰਸ਼ਦੀਪ ਦੀ ਨਾਲੇ, ਮਨਦੀਪ ਦੀ ਨਾਲੇ, ਇਹ ਪ੍ਰੀਤ ਦੀ ਹੈਗੀ, ਕੱਲੀ ਦੀ ਨਹੀਂ ਹੈਗੀ।
ਇਹ ਕੱਲੀ ਦੀ ਹੈ ਜੀ, ਕੱਲੀ ਦੀ। ਹੁਣ ਆਪਾਂ ਖਾਂਦੇ ਆ ਗੋਲ ਗੱਪੇ, ਆ ਬੰਦਾ ਤਿਆਰ ਆ ਖੜਨ ਨੂੰ।
ਉਧਰ ਪੁੱਛ ਲਓ ਬੰਦੇ ਨੂੰ ਵੀ ਆਹ ਖਾ ਕੇ ਇੱਧਰ ਆ ਜਾਓ। ਲੋ ਵੀ, ਗੱਡੀ 'ਚ ਰੱਖ ਕੇ ਗਮਲੇ, ਪਿੱਛੇ ਡਿੱਗੀ 'ਚ ਜਗ੍ਹਾ ਨਹੀਂ ਹੈਗੀ। ਹੁਣ ਘਰ ਨੂੰ ਚੱਲਦੇ ਆ।
ਮਲੇਰਕੋਟਲੇ ਦਾ ਕਰ ਲਈ ਸ਼ਾਪਿੰਗ ਆਪਾਂ, ਹੁਣ ਰਾਹ 'ਚ ਨਰਸਰੀ 'ਚ ਰੁਕੇ ਆ ਤੇ ਗੱਡੀ ਫੁੱਲ ਆ, ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਸਾਰੀ ਸ਼ਾਪਿੰਗ। ਅੱਜ ਬੂਟੇ ਹੀ ਬੂਟੇ ਕਰ ਦੇਣੇ ਨੇ, ਕੁਛ ਆਰਟੀਫਿਸ਼ੀਅਲ ਆ, ਕੁਛ ਦੂਏ। ਤੇ ਆ ਦੇਖ ਰਹੇ ਨੇ ਆਪਣੇ ਬੰਦੇ ਬੂਟੇ।
ਆ ਦਿਓ ਇੱਕ ਬੂਟਾ, ਮੈਂ ਦਿਖਾ ਕੇ ਲਾ ਸਕਦੀ ਹਾਂ?
ਹਾਂ ਲੈ ਦੱਸ, ਅਸੀਂ ਦੋ ਬੰਦੇ ਖੜੇ ਆ ਉਰੇ।
ਨਹੀਂ, ਫਿਰ ਵੀ ਪੁੱਛਣਾ ਜ਼ਰੂਰੀ ਹੈ।
ਤੇ ਇੱਧਰ ਦੇਖਦੇ ਆ ਜੀ ਬੂਟਾ। ਫਾਈਨਲੀ ਪਹੁੰਚ ਗਏ ਘਰੇ। ਔਖੇ ਸੌਖੇ ਜਿਹੇ ਪਹੁੰਚੇ ਆ, ਗੱਡੀ ਫੁੱਲ ਭਰੀ ਹੋਈ ਤੀ। ਸਮਾਨ ਦੇਖ ਲਓ, ਕੁਛ ਆਹਾ, ਕੁਛ ਹੋ ਜਾਂਦਾ। ਦੋ ਬੰਦੇ ਆ ਚੱਕੀ ਜਾਂਦੇ ਨੇ, ਇੱਕ ਬੰਦਾ ਪਹਿਲਾਂ, ਮੰਮੀ ਲੈ ਕੇ ਲੰਘ ਗਈ ਸਮਾਨ ਕੁਛ ਕੁ। ਦੱਸ, ਇਹ ਤਾਂ ਘਰੇ ਪਹੁੰਚ ਗਏ। ਉਹ ਦੇਖੋ ਉਧਰ।
ਮੈਂ ਤਾਂ ਸੁੱਤੀ ਸੁੱਤੀ ਆ ਗਈ।
ਉਹ ਮਨਦੀਪ ਉਹ ਬੂਟਾ ਉੱਥੇ ਹੀ ਲਾਇਆ ਈ, ਕਹਿੰਦੀ ਭਾਈ ਬੇਪਾ। ਹਰਿਆਲੀ ਹਰਿਆਲੀ।
ਲੈ ਕੇ ਆਉਣੀ ਆ।
ਆਏ, ਅੱਜ ਤਾਂ ਕੈਮਰੇ ਦਾ ਐਂਗਲ ਵੀ ਨਹੀਂ ਲੋਟ ਆ ਰਿਹਾ, ਕੈਮਰੇ ਦਾ ਐਂਗਲ ਵੀ ਨਹੀਂ ਲੋਟ ਆ ਰਿਹਾ ਅੱਜ ਤਾਂ। ਲਓ ਜੀ, ਆਹ ਸਾਰਾ ਸਮਾਨ ਜਿਹੜਾ ਅਸੀਂ ਲੈ ਕੇ ਆਏ ਆ, ਆਹ ਬੂਟੇ, ਆਹ ਬੂਟੇ, ਆਹ ਬੂਟੇ, ਬੂਟੇ ਹੀ ਬੂਟੇ, ਤੇ ਹੋਰ ਵੀ ਨਿੱਕਾ ਮੋਟਾ ਸਮਾਨ ਕਾਫੀ ਕੁਛ ਆ, ਤੇ ਕੁਛ ਕੁ ਉੱਧਰ ਰੱਖਤਾ। ਕੀ ਹੋ ਗਿਆ? ਕਲਾਸ ਲੱਗਦੀ ਆ। ਤੇ ਆਹ ਸਮਾਨ ਲੈ ਕੇ ਆਏ ਜੀ, ਇਹ ਬੂਟੇ ਖੋਲ ਕੇ ਵੀ ਤੁਹਾਨੂੰ ਦਿਖਾਉਂਦੇ ਆ।
ਲੋ ਵੀ, ਫਾਈਨਲੀ ਹੁਣ ਡੈਡੀ ਨੂੰ ਕੀਤੀ ਹੋਈ ਸਾਰੀ ਸ਼ਾਪਿੰਗ ਦਿਖਾਉਂਦੇ ਹੋਏ।
ਇਹ ਵਧੀਆ ਹੈ।
ਆ 300 ਦਾ
ਕੁਛ ਤਾਂ ਜੀ ਇੱਥੇ ਪਈ ਆ, ਡੈਡੀ ਪਹਿਲਾਂ ਅੰਦਰ ਲਿਟ ਗਏ ਸੀਗੇ ਜੀ, ਹੁਣ ਦੁਬਾਰਾ ਬਾਹਰ ਆਏ ਆ ਜੀ।
ਇਹ ਤੈਂ ਲਾਏ ਨੇ।
ਇਹਦੇ ਵਿੱਚੋਂ ਕੁਛ ਤਾਂ ਅਸੀਂ ਡੈਕੋਰੇਟ ਕਰ ਦਿੱਤੀ ਹੋਈ ਆ ਜੀ।
5000 ਮੇਰਾ ਦੇਣਾ ਤੈਂ। ਵੱਜ ਲੈ ਆਈ।
ਸਭ ਤੋਂ ਪਹਿਲਾਂ ਮੈਂ ਡਾਈਨਿੰਗ ਟੇਬਲ ਤੇ ਆ ਰੱਖਤੇ ਹੋਏ ਆ ਜੀ ਪੋਟ, ਇੱਕ ਆ ਲਿਆ ਜੀ, ਸੋਹਣਾ ਲੱਗਦਾ ਵੈਸੇ ਤਾਂ।
ਮੇਰਾ ਦੇਣਾ 5000।
ਤਿੰਨ ਆ ਜੀ।
ਆ ਕਵੇਗਾ।
ਆਹ ਜੱਟ ਪ੍ਰੇਮ ਨੂੰ ਮਨਪ੍ਰੀਤ ਲੈ ਕੇ ਗਈ ਆ ਜਰਾਬਾਂ, 12 ਜੋੜੇ 240 ਦੇ, ਬਾਕੀ ਉਹ ਹੋਰ।
ਇਹ ਕੀ ਰੇਟ ਦੀ?